ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਲੁਧਿਆਣਾ ਵੱਲੋਂ ਸਵਤੰਤਰਤਾ ਦੀ 30 ਲੜਾਈ ਦੇ 12 ਸੈਨਾਨੀਆਂ ਨੂੰ ਪਾਰਟੀ ਵੱਲੋਂ ਸਮਾਨਿਤ ਕੀਤਾ ਗਿਆ ਜਦੋਂ ਕਾਂਗਰਸ ਦੇ ਨੇਤਾ श्रीमती इंदिरा गांधी जी ने देश के दे अंदर तानाशाही लगा के इमरजेंसी लगाई थी और उनका अहंकार चरम पे होते थी उस समय लोकतंत्र मौलिक अधिकार भारत का कॉन्स्टिट्यूशन सब नु स्थगित करता गया से. ਉਸ ਟਾਈਮ ਤੇ 1.5 ਲੱਖ ਤੋਂ ਜ਼ਿਆਦਾ ਲੋਕਤੰਤਰ ਦੇ ਮਤਵਾਲੇ ਸਵਤੰਤਰਤਾ ਦੀ 30ਵੀਂ ਲੜਾਈ ਦੇ ਅੰਦਰ ਪੂਰੇ ਦੇਸ਼ 'ਚ ਅੰਦੋਲਨ ਚੱਲਿਆ 1.5 ਲੱਖ ਤੋਂ ਜ਼ਿਆਦਾ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ 18-18 19-19 ਮਹੀਨੇ ਜੇਲ੍ਹਾਂ 'ਚ ਰਹੇ ਜਦੋਂ ਤੱਕ ਸ਼੍ਰੀਮਤੀ 인ਦਰਾ ਗਾਂਧੀ ਪ੍ਰਧਾਨ ਮੰਤਰੀ ਨਹੀਂ ਉਦੋਂ ਤੱਕ ਇਹਨਾਂ ਲੋਗਾਂ ਨੂੰ ਜੇਲ੍ਹ 'ਚ ਰਹਿਣਾ ਪਿਆ ਝੂਠੀ ਮੀਸਾ ਝੂਠੇ ਪਰਚੇ ਘਰਾਂ ਦੇ ਘਰ ਤਬਾਹ ਕਰਤੇ ਦੇਸ਼ ਦੇ ਅੰਦਰ মিডিਆ ਦੇਸ਼ ਦੇ ਅੰਦਰ ਅਖਬਾਰ ਦੇਸ਼ ਦੀਆਂ ਨਿਊਜ਼ ਏਜੰਸੀਆਂ ਦੇਸ਼ ਦੇ ਵੱਡੇ ਪੱਤਰਕਾਰ ਸਾਰੇ ਜੇਲ੍ਹ 'ਚ ਸੁੱਟਦੇ ਨੇ ਈਵਨ ਅਖਬਾਰ ਚੈੱਕ ਕਰਦੀ ਵੀ ਉਦੋਂ ਛਪਦਾ ਸੀ पैम्फलेट छापना पैम्फलेट वंडना अपराध सी उस समय भी ये मतवाले निकले मुंह चिको ही तराना सी लोकतन्त्र जिंदाबाद भारत का संविधान अमर रहे तानाशाह इंदिरा गांधी मुर्दाबाद और 18 महीने दी 19 महीने दी जेल मीसां दे पर्चे आज उन्होंने सम्मानित कीता और अस्सी की सबने संकल्प लेता है ਕਿ ਗਾਂਧੀ Nehru ਪਰਿਵਾਰ ਦੇ ਡੀਐਨਏ 'ਚ ਤਾਨਾ ਛਾਈ। ਅਹੰਕਾਰ। ਅ지 ਸੰਕਲਪ ਲੀਤਾ ਹੈ ਕਿ ਦੇਸ਼ ਦੇ ਲੋਕਤੰਤਰ ਦੀ ਰੱਖਿਆ ਵਾਸਤੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਇੱਥੇ ਉਪਸਥਿਤ ਸਾਰੇ ਕਾਰਜਕਰਤਾਵਾਂ ਨੇ ਸ਼ਪਤ ਲਈ। मैं विषय रखता थोड़ा कोई क्वेश्चन है तो दस कल पच्ची जून का दिन से परसों और पच्ची जून ਭਗਵੰਤ ਮਾਨ ਦੀ ਕੇਜਰੀਵਾਲ ਦੇ ਇਸ਼ਾਰਿਆਂ ਤੇ ਚੱਲਣ ਵਾਲੀ ਕੱਟਪੁਤਲੀ ਸਰਕਾਰ ਨੇ ਅਮਰਜੈਂਸੀ ਦੀ ਯਾਤਰਾ ਉਸ ਤਰ੍ਹਾਂ ਹੀ ਪੋਲੀਟਿਸ਼ੀਅਨਸ ਨੂੰ ਫੜਨਾ ਸ਼ੁਰੂ ਕੀਤਾ ਕੇਜਰੀਵਾਲ ਸਾਹਿਬ ਚ ਅੱਜ ਕੇਜਰੀਵਾਲ ਸਾਹਿਬ ਤਾਨਾ ਸ਼ਾਹੀਦੀ ਮਿਸਾਲ ਬੰਗੇ ਨੇ ਮਾਡਰਨ ਇੰਦਰਾ ਗਾਂਧੀ ਦਾ ਰੂਪ ਉਹ ਕੇਜਰੀਵਾਲ ਸਾਹਿਬ ਬੰਗੇ ਨੇ ਜਿਨ੍ਹਾਂ ਨੇ ਆਪਣੀ ਪਾਰਟੀ 'ਚ ਲੋਕਪਾਲ ਖਤਮ ਕਰਤਾ ਲੋਕਤੰਤਰ ਖਤਮ ਕਰਤਾ ਔਰ ਪੰਜਾਬ ਦੇ ਅੰਦਰ ਵੀ ਚੁਣੀ ਹੋਈ ਸਰਕਾਰ ਨੂੰ ਕੱਟ ਪੁਤਲੀ ਦੀ ਤਰ੍ਹਾਂ ਚਲਾ ਰਹੇ ਅਸੀਂ ਨਸ਼ਿਆਂ ਦੇ ਵਪਾਰੀਆਂ ਦੇ ਖਿਲਾਫ ਆ ਨਸ਼ਿਆਂ ਦੇ ਖਿਲਾਫ ਸਾਡੀ ਕਮਿਟਮੈਂਟ ਹੈ ਲੇਕਿਨ ਨਸ਼ੀਆਂ ਦੀ ਆਰਟ ਦੇ ਅੰਦਰ ਕਿਉਂਕਿ ਯੁੱਧ ਨਸ਼ਿਆਂ ਦੇ ਵਿਰੁੱਧ ਪੂਰੀ ਤਰ੍ਹਾਂ ਅਸਫਲ ਹੋਇਆ ਕੋਈ ਵੱਡੀ ਮੱਛੀ ਫੜੀ ਨਹੀਂ ਗਈ 30 ਜੂਨ ਲਾਸਟ ਡੇਟ ਸੀ ਸੋ ਰੀਤੀ ਮੇਰੀ ਲਾਸਟ ਡੇਟ ਸੀ ਕੋਈ ਰਿਪੋਰਟ ਦੇਣ ਨੂੰ ਨਹੀਂ ਐ ਐਸ ਵਿੱਚ ਆਪਣੀ ਡਿੱਗਦੀ ਹੋਈ ਸਾਖ ਨੂੰ ਬਚਾਉਣ ਵਾਸਤੇ 25 ਜੂਨ ਨੂੰ ਇਹ ਖੇਲ ਖੇលਿਆ ਗਿਆ ਮੈਂ ਤੁਹਾਡੇ ਪੱਤਰਕਾਰਾਂ ਰਹੀਂ ਇੱਕੋ ਗੱਲ ਕਹਿਣਾ ਚਾਹੁੰਦਾ ਵਿਕਰਮ ਜੀਠਿਆ ਅਗਰ ਡਰਗ ਕੇਸ ਚ ਸ਼ਾਮਲ ਹੈ ਤੇ ਕੇਜਰੀਵਾਲ ਸਾਹਿਬ ਨੇ ਅਦਾਲਤ ਚ ਖੜੇ ਹੋ ਕੇ ਮਜੀਠੀਆ ਕੋਲੋਂ ਮਾਫੀ ਕਿਉਂ ਮੰਗੀ ਸੀ ਮੈਂ ਕਿਸੇ ਨੂੰ ਐਨਓਸੀ ਨਹੀਂ ਦੇ ਰਿਆ ਲੇਕਿਨ ਕੇਜਰੀਵਾਲ ਸਾਹਿਬ ਨੇ ਐਨਓਸੀ ਦਿੱਤੀ ਅਦਾਲਤ ਚ ਖੜੇ ਹੋ ਕੇ ਉਹ ਬਿਆਨ ਉਥੇ ਕਹੋ ਤਾਂ ਮੈਂ ਤੁਹਾਨੂੰ ਸਾਰੇ ਨੂੰ ਰਿਕਾਪੀ ਭੇਜ ਦੇਣਾ ਆਮ ਆਦਮੀ ਪਾਰਟੀ ਦੇ ਲੈਟਰਪੈਡ ਤੇ ਆਮ ਆਦਮੀ ਪਾਰਟੀ ਦਾ ਸੁਪਰੀਮੋ ਕਹਿ ਰਿਹਾ ਕਿ ਮੈਂ ਮਾਫੀ ਮੰਗਣਾ ਮੈਂ ਝੂਠ ਬੋਲਿਆ ਅੱਜ ਤੁਸੀਂ ਕਹਿ ਰਹੇ ਹੋ ਸ਼ਾਮਲ ਹੈ ਉਹਦੋਂ ਤੁਸੀਂ ਮਾਫੀ ਮੰਗ ਰਹੇ ਹੋ ਦੋ ਹੀ ਗੱਲਾਂ ਹੈ ਕਿ ਪੰਜਾਬ ਚ ਆਪਾਤਕਾਲ ਘੋਸ਼ਿਤ ਹੋ ਚੁੱਕਾ ਹੈ ਅਘੋਸ਼ਿਤ ਆਪਾਤਕਾਲ ਹੈ ਜਿਹੜਾ ਬੂਆ ਜਿਹੜਾ ਬੋਲੇਗਾ ਜਿਹੜਾ ਬੂਆ ਖੋਲੇਗਾ ਜਿਹੜਾ ਇਹਨਾਂ ਦੇ ਖਿਲਾਫ ਬੋਲੇਗਾ ਔਰ ਤੇ ਕਾਰਵਾਈ ਹੋਣੀ ਹੈ ਦੁਜੀ ਲਗਾਤਾਰ ਦੇਖ ਲੋ ਅੱਜ ਕੱਲ ਇੱਕ ਪੋਲੀਟੀਕਲ ਪਾਰਟੀ ਦੇ ਲੀਡਰ ਇੱਕ ਦੂਜੇ ਤੇ આરોਪ ਲਗਾ ਰਹੇ ਉਹ આરોਪ ਕਿੰਨੇ ਸੱਚੇ ਨੇ ਕਿੰਨੇ ਝੂਠੇ ਨੇ ਲੇਕਿਨ ਵਿਧਾਨ ਸਭਾ ਦੇ ਖੋੜੇ ਕਿ ਕਹੇ ਮੈਂ ਤੇਰੀ ਫਾਈਲ ਖੋਲਦਾ ਹਾਂ ਉਹ ਚੁੱਪ ਹੋ ਜਾਂਦਾ ਇਹ ਲੋਕਤੰਤਰ ਨਹੀਂ ਇਹ ਲੋਕਤੰਤਰ ਨਹੀਂ ਤਾਂ ਤੁਸੀਂ ਅਸਤਨਾ ਲੈਕਚਰ ਦਾ ਬਸ ਪ੍ਰੈਕਟਿਸ ਉਹਨੇ ਹਾਲੇ ਨੰਬਰ 10 ਲੱਗਦਾ ਹੈ ਕਿ ਇਕੱਲੇ ਨਾਲ ਗਠਜੰਬੰਦਕ ਤੇ 2027 ਜ਼ਰੂਰੀ ਹੈ ਜੀ ਐਸਾ ਕਿ ਭਾਰਤੀ ਜਨਤਾ ਪਾਰਟੀ ਲਗਾਤਾਰ ਪੰਜਾਬ ਦੇ ਲੋਕਾਂ ਦਾ ਆਸ਼ੀਰਵਾਦ ਲੈ ਕਾਮਯਾਬ ਹੋ ਰਹੀ ਅਸੀਂ 6% ਤੋਂ ਸ਼ੁਰੂ ਹੋਏ ਸਾਂ ਲਾਸਟ ਇਲੈਕਸ਼ਨ 18% ਆਏ ਸਾਂ ਅੱਜ ਜਨਤਾ ਨੇ ਖੁੱਲ ਕੇ ਸ਼ੀਰਵਾ ਦਿੱਤਾ 22% ਔਰ ਇਹ ਇਲੈਕਸ਼ਨ ਮੈਂ ਫੇਰ ਰਿਪੀਟ ਕਰ ਰਹੇ ਹਾਂ ਇਹ ਨੂਰਾ ਕੁਸ਼ਤੀ ਸੀ ਪਹਿਲੇ ਆਸ਼ੂ ਨੂੰ ਫੜਿਆ ਫਿਰ ਆਸ਼ੂ ਨੂੰ ਹੀਰੋ ਬਣਾਇਆ ਚਲਦੇ ਇਲੈਕਸ਼ਨ ਜਿਹਨਾਂ ਨੂੰ ਲੱਗਾ ਕਿ ਆਸ਼ੂ ਬਹੁਤ ਪਿੱਛੇ ਰਹਿ ਗਿਆ ਔਰ ਇਹ ਕਰ ਝੂਠੀ ਵਿਜੀਲੈਂਸ ਆਪ ਭੇਜੀ ਫਿਰ ਉਹਨਾਂ ਵਿਜੀਲੈਂਸ ਦੇ ਬੰਦੇ ਨੂੰ ਸਸਪੈਂਡ ਕੀਤਾ ਤਾਂ ਕਿ ਐਂਟੀ ਆਮ ਆਨਦੀ ਪਾਰਟੀ ਵੋਟ ਭੱਟ ਜਾਏ ਉਹਦੀ ਆਪੀ ਦਾ ਇਲੈਕਸ਼ਨ ਮੇਰੇ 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 ਕਾਈਂਡਲੀ ਕਹ ਲੂੰ ਯਾਦ ਰੱਖਣਾ ਮੈਂ ਫੇਰ ਰਿਪੀਟ ਕਰ ਰਿਹਾ ਬੜਾ ਵੱਡਾ ਤਾਨੂੰ ਨਿਊਜ਼ ਦੇ ਰਿਆਂ ਕਿ ਆਂਟੀ ਆਮ ਆਦਮੀ ਪਾਰਟੀ ਵੋਟ ਵਧਿਆ ਜਾਏ ਜੇ ਕੇਜਰੀਵਾਲ ਸਾਹਿਬ ਨੂੰ ਜਿੱਤ ਗਿੰਦੇ ਤੇ ਤਿੰਨਾਂ ਪਾਰਟੀਆਂ ਦਾ ਵੋਟ ਟੋਟਲ ਕਰਦੇਨ ਉਹਨਾਂ ਦੇ ਖਿਲਾਫ ਕਿੰਨਾ ਵੋਟ ਪਿਆ ਇਹ ਤੋਂ ਸਮਝ ਆਏਗਾ ਕਿ ਜਨਤਾ ਆਮ ਆਦਮੀ ਪਾਰਟੀ ਦੇ ਖਿਲਾਫ ਹੈ ਆ ਆ ਗਿਆ ਵੀ ਉਹਨਾਂ ਮੈਸ਼ਨ ਵਾਲੀ ਇਲੈਕਸ਼ਨ ਦੀ ਲੋੜ ਹੈ ਕਿ 2 ਜੀਵੀ ਜਿਉਣ ਫੇਰ ਆ ਗਈ ਹੈ ਦੇਸ਼ ਦੇ ਅੰਦਰ ਦੇਸ਼ ਦੇ ਮੋ وہ ھو ملیا پیسہ اور سمے دونوں بچان دی لوڑ ہے اور اج ون الیکشن ون نیشن ایک انڈولن بن گیا جرے اندر کالجز دے વિદ્યાર્થી الگ الگ این جی اوز پاور سینٹرز اور جو خود ہے دیش دی ضرورت تھا صاحب نے سامنے کہا بڑا مگر ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਿਆ ਵੀ ਇੱਕ ਗੈਂਗ ਨਵਾਂ ਸਾਹਮਣੇ ਆ ਗਿਆ ਇਹਦੇ ਬਾਰੇ ਕੀ ਕਹਿਣਾ ਹੈ ਮੇਰਾ ਮੈਂ ਉਹਨਾਂ ਕਿਹਨੇ ਕਿਹਾ ਗੱਲ ਮੈਂ ਭਗਵੰਤ ਜੀ ਸਾਹਿਬ ਨੂੰ ਕਹਿਣਾ ਜੇ ਸੱਚਮੁੱਚ ਤੁਸੀਂ ਮਗਰਮੱਛ ਫੜਿਆ ਹੈ ਤੇ ਇਸ ਮਗਰਮੱਛ ਕੋਲ ਪਹਿਲੇ ਤੁਹਾਡੇ ਸੁਪਰੀਮੋ ਨੇ ਮਾਫੀ ਕਿਉਂ ਮੰਗੀ ਸੀ ਰਿਟਰਨ ਮੰਗੀ ਸੀ ਨਾ ਜੇ ਸੱਚਮੁੱਚ ਮਗਰਮੱਛ ਫੜਿਆ ਤੇ ਪਹਿਲੇ ਮਾਫੀ ਮੰਗ ਕੇ ਛੱਡਿਆ ਕਿਉਂ ਸੀ ਸਾਰੇ ਪਾਰਟੀਆਂ ਇਕੱਠੀਆਂ ਹੋ ਗਿਆ ਨਵਾਂ ਗੈਂਗ ਸਾਹਮਣੇ ਮੈਂ ਤੁਹਾਨੂੰ ਪੁੱਛ ਰਿਹਾ ਜੀ ਅਸੀਂ ਤੇ ਕੀ ਹੈਗੇ ਆ ਮੈਂ ਤੇ ਤਾਂ ਇੱਕੋ ਗੱਲ ਕਹੇਗੀ ਜੀ ਡਰੱਗ ਦੇ ਖਿਲਾਫ ਆ ਡਰੱਗ ਵੇਚਣ ਵਾਲੇ ਵਿਕਵਾਨ ਵਾਲੇ ਉਹਨੂੰ ਪਰੋਸਣ ਵਾਲੇ ਅਸੀਂ ਭਾਰਤੀ ਜਨਤਾ ਪਾਰਟੀ ਔਰੇ ਖਿਲਾਫ ਹੈ ਲੇਕਿਨ ਮੇਰਾ ਤੇ ਕੁਐਸਚਨ ਹੈ ਹੈ ਕਿ ਵਿਗਰਮ ਜੀਠੀ ਅਗਰ ਮગરਮਛ ਹੈ ਤਾਂ ਉਸ ਮગરਮਛ ਕੋਲੋਂ ਮਾਫੀ ਕਿੰਨੇ ਮੰਗੀ ਸਰਬ ਆਜੋ ਡਬਲ ਸਟੈਂਡਰਡਸ ਕਿਉਂ ਨੇ ਅਦਾਲਤ ਚ ਮਾਫੀ ਮੰਗਦੇ ਹੋ ਥਾਣੇ ਚ ਪਰਚਾ ਰਜਿਸਟਰ ਕਰਦੇ ਹੋ ਔਰ ਜਨਤਾ ਨੂੰ ਗੁੰਮਰਾ ਕਰਦੇ ਹੋ ਸਰਬ ਅੱਜ ਡੀਜੀਪੀ ਸਾਹਿਬ ਦਾ ਡੀਜੀਪੀ ਚਟਪਾਦੇ ਸਾਹਿਬ ਆਪਣੇ ਔਰ ਜਾਂਚ ਕਰਕੇ ਆਏ ਨੇ ਉਹ ਕਹਿੰਦੇ 2012 ਦੇ ਵਿੱਚ ਜਿਹੜੀ ਕਾਜੀ ਵੀ ਜੀ ਵੀ ਸਰਕਾਰ ਸੀ ਉਸ ਤੋਂ ਪੁੱਛਤਾ ਦੋਸਤ ਮੈਂ ਮੈਂ ਚਟਪਾਦੇ ਸਾਹਿਬ ਨੂੰ ਕਹਾਂਗਾ ਬਹੁਤ ਅੱਛਾ ਹੋ ਗਿਆ ਬਾਹਰ ਆਏ ਬੜੀ ਦੇਰ ਤੋਂ ਗੁੰਮਨਾਮੀ ਚ ਸੰ ਉਹ ਕਹਿੰਦੇ ਕਿ ਮੇਰੀ ਗੱਲ ਤਾਂ ਸੁਣ ਲੋ 5 ਜਨਵਰੀ 2017 ਦੇ ਇਨਸੀਡੈਂਟ ਤੇ ਵੀ ਕੋ ਬੋਲ ਲੈਣ ਚਟੋਬੱਧਿਆ ਸਾਹਿਬ ਸ਼ੁਕਰ ਬਾਹਰ ਆਇਓ 5 ਅਗਸਤ 2000 5 ਜਨਵਰੀ 5 ਜਨਵਰੀ 2022 ਨੂੰ ਪੰਜਾਬ ਦੀ ਧਰਤੀ ਨੂੰ ਕਿੰਨੇ ਬਦਨਾਮ ਕੀਤਾ ਸੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੁਸੀਂ ਔਰਤੇ ਲਗਾਤਾ ਸੀ ਚਟੋਬੱਧਿਆ ਸਾਹਿਬ ਬਿਆਨ ਤੇ ਦੇਦਨ ਕਰੋ ਕਹਿੰਦੇ ਕਿ ਉਸ ਤੇ ਸਬੂਤ ਸੀਗੇ ਸਿੱਧੇ ਮੇਰੇ ਕੋਲ ਜੀ ਸਬੂਤ ਸੀ ਮੈਂ ਅਹਗੇ ਸੀਨੇ ਸਬੂਤ ਸੀ 2017 ਚ ਸਬੂਤ ਹੈਗੇ ਸੀ 17 ਤਾਂ ਅਕਾਲੀ ਭਾਜਪਾ ਸਰਕਾਰ ਨੇ 18 ਚ ਤੇ ਕੀਤੀ ਸੀ ਨਾ ਕਾਂਗਰਸ ਦੀ ਸਰਕਾਰ ਤੇ ਮਾਫੀ ਕਿਉ ਮੰਗੀ ਕੇਜਰੀਵਲ ਸਾਹਿਬ ਮੈਂ ਤੇ ਇੱਕੋ ਗੱਲ ਕਰਨਾ ਲੜਦੇ ਕੇਸ اور ਸਾਬਤ ਕਰ ਦੇ ਜੇ ਸੱਚਮੁੱਚ ਉਹ ਮਗਰਮੱਛ ਹੈ ਮੈਂ ਉਹ ਜਾਂਚ ਦਾ ਹਿੱਸਾ ਨਹੀਂ ਮੈਂ ਕਿਸੇ ਨੂੰ ਕਲੀਨ ਚਿੱਟ ਨਹੀਂ ਦੇ ਰਿਹਾ ਕਿਸੇ ਨੂੰ ਐਨਓਸ ਨਹੀਂ ਦੇ ਰਿਹਾ ਲੇਕਿਨ ਇਹ ਤਾਂ ਸਮਝ ਆਂਦਾ ਹੈ ਸੁਰਖੀਆਂ ਬਟੋਰਨਾ ਹੀ ਆਮ ਆਦਮੀ ਪਾਰਟੀ ਦਾ ਕੰਮ ਹੈ ਸੁਰਖੀਆਂ ਕੇ ਬਾਹਰ ਪ੍ਰੈਕਟੀਕਲ ਕੁਝ ਨਹੀਂ ਕੀਤਾ ਜਾ ਰਿਹਾ ਰੋਜ਼ ਸੇਰੇ ਪੁਰਾਣੇ ਬੰਦਿਆਂ ਦਾ ਜੋੜ ਲਾ ਕੇ ਦੋ ਤਿੰਨ ਬੰਦੇ ਹੋਰ ਫੜ ਕੇ ਅਸੀਂ ਕਬਾਰ ਚ ਬਿਆਨ ਦੇ ਦਿੰਨੇ ਐ ਇਹਨਾਂ ਚੱਲਣ ਵਾਲਾ ਨਹੀਂ ਜਿਹੜਾ ਪ੍ਰੈਜ਼ੀਡੈਂਟ ਆਣੇ ਕੇ ਬਾਅਦ ਜੋ ਕੁਝ ਰਾਜਨੀਤਿਕ ਜਾਣਕਾਰੀ ਹੋਵੇ ਇਹ ਕਹਾਂਦੇ ਅਕਾਲੀ ਦਰ ਬੀਜੇਪੀ ਇੱਕ ਸਾਥ ਹੋਤੇ ਤਾਂ ਰਿਜ਼ਲਟ ਕੁਝ ਹੋਰ ਹੁੰਦਾ ਕਿ ਕੀ ਪਲੈਨਿੰਗ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਭਾਰਤੀ ਜਨਤਾ ਪਾਰਟੀ ਬਹੁਤ ਤੇਜ਼ੀ ਨਾਲ ਕੇ ਵੱਧ ਰਹੀ ਹੈ ਅਸੀਂ 22% ਤੱਕ ਪਹੁੰਚੇ ਹਾਂ ਅਸੀਂ 51% ਤੱਕ ਪਹੁੰਚੀਏ ਅਰੇ ਸੇ ਸਾਨੂੰ ਅਸ਼ੀਰਵਾਦ ਦਿਓ ਔਰ ਪੰਜਾਬ ਦੇ ਅੰਦਰ ਅਤਿਆਚਾਰੀ ਤਸ਼ੱਦਦ ਰਾਜ ਖਤਮ ਹੋਵੇ ਮੈਂ ਚਾਹਾਂਗਾ ਕਿ ਜਿਹੜਾ ਨੋਟੀਫਿਕੇਸ਼ਨ ਹੋਇਆ ਉਰੇ ਉੱਤੇ ਵੀ ਤੁਹਾਨੂੰ ਲੋਕਾਂ ਨੂੰ ਜਾ ਕੇ ਕਿਸਾਨਾਂ ਨੂੰ ਮਿਲਣਾ ਚਾਹੀਦਾ ਹੈ ਪੰਜਾਬ ਦੇ ਕਿਸਾਨ ਦੇ ਨਾਲ ਜਿੱਡਾ ਵੱਡਾ ਤੱਕਾ ਇਸ ਸਰਕਾਰ ਕਰ ਰਹੀ ਹੈ ਜਗਰਾਵਾਂ ਤੋਂ ਲੈ ਕੇ ਤੇ ਦੂਜੇ ਪਾਸੇ ਉਧਰ ਤੱਕ ਪੰਜਾਬ ਦੀ ਖੇਤੀ ਵਾਲੀ ਜ਼ਮੀਨ ਨਾਲ ਕਿੱਡਾ ਵੱਡਾ ਤੱਕਾ ਇਹ ਸਰਕਾਰ ਕਰ ਰਹੀ ਹੈ ਔਰ ਕੋਈ ਵਿਧਾਨ ਸਭਾ ਚ ਚਰਚਾ ਨਹੀਂ ਹੋਈ ਔਰ ਜੋ ਕਾਨੂੰਨ ਇਹਨਾਂ ਨੇ 1925 ਚ ਬਣਾਇਆ ਉਸੇ ਕਾਨੂੰਨ ਨੂੰ ਅੱਜ ਲਾਗੂ ਨਹੀਂ ਕਰ ਰਹੇ ਮੈਂ ਚਾਹਾਂਗਾ ਕਿ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਹੱਥ ਜੋੜ ਕੇ ਕਿ ਮੇਰੇ ਤੇ ਪ੍ਰੈਸ ਕੀਤੀ ਸੀ ਤੁਸੀਂ ਛਾਪੀ ਵੀ ਸੀ ਲੇਕਿਨ ਪੰਜਾਬ ਦੇ ਜ਼ਿੰਮੇਵਾਰ ਮੀਡੀਆ ਆਉਣ ਦੇ ਨਾਤੇ ਤੁਹਾਡਾ ਫਰਜ ਹੈ ਕਿ ਪੰਜਾਬ ਦੇ ਅੰਦਰ ਵਾਈਟ ਕਾਲਰ ਅਪਰਾਧ ਸਫੇਦ ਪੋਸ਼ ਅਪਰਾਧ ਕੀਤਾ ਜਾ ਰਿਹਾ ਉਸ ਅਪਰਾਧ ਤੋਂ ਮੇਰੇ ਪੰਜਾਬ ਨੂੰ ਬਚਾਓ ਥੈਂਕ ਯੂ ਜੀ ਧੰਨਵਾਦ